ਇਹ ਆਪ ਵਾਲੇ ਕਹਿੰਦੇ ਸੀ, ਕੇਜਰੀਵਾਲ ਇੱਥੇ ਆ ਕੇ ਕਹੇ ਕਿ ਭਗਵੰਤ ਮਾਨ ਵੀ ਖੜਾ ਸੀ ਵੀ ਚੌਵੀ ਘੰਟਿਆਂ 'ਚ ਬੇਅਦਬੀਆਂ ਦਾ ਜਿਹੜਾ ਮਸਲਾ ਹੱਲ ਕਰ ਦਿਆਂਗੇ। ਉਹ ਚੌਵੀ ਘੰਟੇ ਕਿਹੜੇ ਵੇਲੇ ਆਉਣਗੇ? ਕਈ ਵਾਰੀ ਸਦਨ ਸੱਦ ਲਿਆ, ਤਿੰਨ ਸਾਲ, ਤੀਜਾ ਸਾਲ ਲੱਗ ਗਿਆ ਨੇ ਸਰਕਾਰ ਨੂੰ, ਕਦੋਂ ਗੱਲ ਕਰਨਗੇ ਉਸ ਦੀ? ਇਹ ਪਿਛਲੇ ਵਾਰ ਰੌਲਾ ਪਿਆ ਸੀ, ਕਿਸੇ ਨੇ ਕਿਸੇ ਨੇ ਮੁੱਦਾ ਵੀ ਨਹੀਂ, ਗੱਲ ਵੀ ਨਹੀਂ ਕਰਨਾ, ਕਿਸੇ ਨੂੰ ਛੇੜਨ ਦਿੱਤੀ ਆ। ਜਿਹੜਾ ਸਪੀਕਰ ਆ ਉਹ ਤਾਂ ਆਪ ਉੱਥੋਂ ਭੱਜਿਆ ਬਹਿਬਲ ਕਲਾਂ ਤੋਂ, ਸ਼ੁਕਰਾਨੇ ਦਾ ਕਹਿਣਾ ਸੀ ਅਖੰਡ ਪਾਠ ਕਰੂੰਗਾ। ਗੁਰੂ ਉਹਨੇ ਗੁਰੂ ਸਾਹਿਬ ਦਾ ਅੰਮ੍ਰਿਤ ਛਕਿਆ, ਝੂਠ ਉਹ ਬੋਲੀ ਜਾਂਦਾ ਅੰਮ੍ਰਿਤ ਛਕ ਕੇ। ਕੀ ਉਹਨੇ ਨਿਆਂ ਦਿੱਤਾ? ਸੁਖਰਾਜ ਸਿੰਘ ਹੁਣਾਂ ਨੂੰ ਦੇ ਆਏ ਤੇ ਕਹਿ ਕੇ ਸ਼ੁਕਰਾਨੇ ਦਾ ਪਾਠ ਕਰਾਤਾ, ਉੱਥੇ ਮੋਰਚਾ ਚੱਕਤਾ। ਕੀ ਹੁਣ ਉਹਨਾਂ ਨੂੰ ਇਨਸਾਫ ਮਿਲ ਗਿਆ? ਬਹਿਬਲ ਕਾਂਡ ਦਾ ਇਨਸਾਫ ਮਿਲ ਗਿਆ? ਉਹ ਜਿਹੜਾ ਹੈਗਾ ਸੀ ਉਹ ਆਪਣੇ ਚਲਾਨ ਪੇਸ਼ ਹੋ ਗਿਆ, ਬੰਦੇ ਦੋਸ਼ੀ ਫੜੇ ਗਏ। ਪੁੱਛਣਾ ਚਾਹੁੰਦਾ ਮੈਂ ਇਹਨਾਂ ਨੂੰ, ਕੁਲਤਾਰ ਸੰਧਵੇਂ ਵਰਗਿਆਂ ਨੂੰ, ਉਦੋਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਹਿੰਦਾ ਸੀ ਮੈਂ ਹਾਜ਼ਰ ਨਾਜ਼ਰ ਗੁਰੂ ਸਾਹਿਬ ਨੂੰ, ਕੋਈ ਹਾਜ਼ਰ ਨਾਜ਼ਰ ਨਹੀਂ ਮੰਨਦੇ। ਬਰਗਾੜੀ ਵੀ ਜਿਹੜੇ ਬਾਜਵੇ ਬੂਜਵੇ ਹੋਣੀ ਨੇ ਕਾਂਗਰਸ ਦੇ, ਇਹ ਕਹਿ ਕੇ ਐਸੇ ਵੀ ਅਸੀਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨਦੇ ਹਾਂ। ਇਹ ਸੰਧਵਾਂ ਨੇ ਵੀ ਕਿਹਾ ਮੈਂ ਹਾਜ਼ਰ ਨਾਜ਼ਰ, ਇਹਨਾਂ ਨੂੰ ਗੁਰੂ ਸਾਹਿਬ ਨੂੰ ਤਾਂ ਟਿੱਚ ਜਾਣਦੇ ਨੇ ਇਹ ਇਹ ਲੋਕ। ਇਹਨਾਂ ਤੇ ਵਿਸ਼ਵਾਸ ਨਹੀਂ ਹੁਣ ਕਰਨਾ ਚਾਹੀਦਾ, ਨਾ ਇਹਨਾਂ ਤੇ ਹੁਣ ਲੋਕਾਂ ਨੇ ਵਿਸ਼ਵਾਸ ਕਰਨਾ ਹੀ ਆ। ਗੁਰੂ ਸਾਹਿਬ ਨੂੰ ਇੱਕ ਇਹਨਾਂ ਨੇ ਖਿਡੌਣਾ ਜਾਣ ਲਿਆ, ਉੱਤੋਂ ਉੱਤੋਂ ਮੱਥੇ ਟੇਕਦੇ ਨੇ ਲੋਕਾਂ ਦੀਆਂ ਵੋਟਾਂ ਲੈਣ ਵਾਸਤੇ ਜਾਂ ਉਹ ਹੋਰ ਸਭ ਇਹ ਕੋਈ ਚੱਟੇ ਵੱਟੇ ਨੇ। ਇਸ ਕਰਕੇ ਲੋਕਾਂ ਨੂੰ ਵਿਸ਼ਵਾਸ ਨਹੀਂ ਰਿਹਾ ਇਹਨਾਂ ਤੇ ਕਿਸੇ ਤੇ ਵੀ, ਤੇ ਲੋਕ ਚਾਹੁੰਦੇ ਨੇ ਵੀ ਬਦਲਾਅ ਆਵੇ, ਨਵੇਂ ਜਿਹੜੇ ਚਿਹਰੇ ਨੇ ਉਹ ਆਉਣ, ਜਿਹੜੇ ਪੰਥ ਦੀ, ਗੁਰੂ ਦੀ, ਬੰਦੀ ਸਿੰਘਾਂ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨ, ਉਹ ਲੋਕ ਚਾਹੁੰਦੇ ਨੇ। ਇਹ ਆਪ ਵਾਲੇ ਕਹਿੰਦੇ ਸੀ, ਕੇਜਰੀਵਾਲ ਇੱਥੇ ਆ ਕੇ ਕਹੇ ਕਿ ਭਗਵੰਤ ਮਾਨ ਵੀ ਖੜਾ ਸੀ ਵੀ ਚੌਵੀ ਘੰਟਿਆਂ 'ਚ ਬੇਅਦਬੀਆਂ ਦਾ ਜਿਹੜਾ ਮਸਲਾ ਹੱਲ ਕਰ ਦਿਆਂਗੇ। ਉਹ ਚੌਵੀ ਘੰਟੇ ਕਿਹੜੇ ਵੇਲੇ ਆਉਣਗੇ? ਕਈ ਵਾਰੀ ਸਦਨ ਸੱਦ ਲਿਆ, ਤਿੰਨ ਸਾਲ, ਤੀਜਾ ਸਾਲ ਲੱਗ ਗਿਆ ਨੇ ਸਰਕਾਰ ਨੂੰ, ਕਦੋਂ ਗੱਲ ਕਰਨਗੇ ਉਸ ਦੀ? ਇਹ ਪਿਛਲੇ ਵਾਰ ਰੌਲਾ ਪਿਆ ਸੀ, ਕਿਸੇ ਨੇ ਕਿਸੇ ਨੇ ਮੁੱਦਾ ਵੀ ਨਹੀਂ, ਗੱਲ ਵੀ ਨਹੀਂ ਕਰਨਾ, ਕਿਸੇ ਨੂੰ ਛੇੜਨ ਦਿੱਤੀ ਆ। ਜਿਹੜਾ ਸਪੀਕਰ ਆ ਉਹ ਤਾਂ ਆਪ ਉੱਥੋਂ ਭੱਜਿਆ ਬਹਿਬਲ ਕਲਾਂ ਤੋਂ, ਸ਼ੁਕਰਾਨੇ ਦਾ ਕਹਿਣਾ ਸੀ ਅਖੰਡ ਪਾਠ ਕਰੂੰਗਾ। ਗੁਰੂ ਉਹਨੇ ਗੁਰੂ ਸਾਹਿਬ ਦਾ ਅੰਮ੍ਰਿਤ ਛਕਿਆ, ਝੂਠ ਉਹ ਬੋਲੀ ਜਾਂਦਾ ਅੰਮ੍ਰਿਤ ਛਕ ਕੇ। ਕੀ ਉਹਨੇ ਨਿਆਂ ਦਿੱਤਾ? ਸੁਖਰਾਜ ਸਿੰਘ ਹੁਣਾਂ ਨੂੰ ਦੇ ਆਏ ਤੇ ਕਹਿ ਕੇ ਸ਼ੁਕਰਾਨੇ ਦਾ ਪਾਠ ਕਰਾਤਾ, ਉੱਥੇ ਮੋਰਚਾ ਚੱਕਤਾ। ਕੀ ਹੁਣ ਉਹਨਾਂ ਨੂੰ ਇਨਸਾਫ ਮਿਲ ਗਿਆ? ਬਹਿਬਲ ਕਾਂਡ ਦਾ ਇਨਸਾਫ ਮਿਲ ਗਿਆ? ਉਹ ਜਿਹੜਾ ਹੈਗਾ ਸੀ ਉਹ ਆਪਣੇ ਚਲਾਨ ਪੇਸ਼ ਹੋ ਗਿਆ, ਬੰਦੇ ਦੋਸ਼ੀ ਫੜੇ ਗਏ। ਪੁੱਛਣਾ ਚਾਹੁੰਦਾ ਮੈਂ ਇਹਨਾਂ ਨੂੰ, ਕੁਲਤਾਰ ਸੰਧਵੇਂ ਵਰਗਿਆਂ ਨੂੰ, ਉਦੋਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਹਿੰਦਾ ਸੀ ਮੈਂ ਹਾਜ਼ਰ ਨਾਜ਼ਰ ਗੁਰੂ ਸਾਹਿਬ ਨੂੰ, ਕੋਈ ਹਾਜ਼ਰ ਨਾਜ਼ਰ ਨਹੀਂ ਮੰਨਦੇ। ਬਰਗਾੜੀ ਵੀ ਜਿਹੜੇ ਬਾਜਵੇ ਬੂਜਵੇ ਹੋਣੀ ਨੇ ਕਾਂਗਰਸ ਦੇ, ਇਹ ਕਹਿ ਕੇ ਐਸੇ ਵੀ ਅਸੀਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨਦੇ ਹਾਂ। ਇਹ ਸੰਧਵਾਂ ਨੇ ਵੀ ਕਿਹਾ ਮੈਂ ਹਾਜ਼ਰ ਨਾਜ਼ਰ, ਇਹਨਾਂ ਨੂੰ ਗੁਰੂ ਸਾਹਿਬ ਨੂੰ ਤਾਂ ਟਿੱਚ ਜਾਣਦੇ ਨੇ ਇਹ ਇਹ ਲੋਕ। ਇਹਨਾਂ ਤੇ ਵਿਸ਼ਵਾਸ ਨਹੀਂ ਹੁਣ ਕਰਨਾ ਚਾਹੀਦਾ, ਨਾ ਇਹਨਾਂ ਤੇ ਹੁਣ ਲੋਕਾਂ ਨੇ ਵਿਸ਼ਵਾਸ ਕਰਨਾ ਹੀ ਆ। ਗੁਰੂ ਸਾਹਿਬ ਨੂੰ ਇੱਕ ਇਹਨਾਂ ਨੇ ਖਿਡੌਣਾ ਜਾਣ ਲਿਆ, ਉੱਤੋਂ ਉੱਤੋਂ ਮੱਥੇ ਟੇਕਦੇ ਨੇ ਲੋਕਾਂ ਦੀਆਂ ਵੋਟਾਂ ਲੈਣ ਵਾਸਤੇ ਜਾਂ ਉਹ ਹੋਰ ਸਭ ਇਹ ਕੋਈ ਚੱਟੇ ਵੱਟੇ ਨੇ। ਇਸ ਕਰਕੇ ਲੋਕਾਂ ਨੂੰ ਵਿਸ਼ਵਾਸ ਨਹੀਂ ਰਿਹਾ ਇਹਨਾਂ ਤੇ ਕਿਸੇ ਤੇ ਵੀ, ਤੇ ਲੋਕ ਚਾਹੁੰਦੇ ਨੇ ਵੀ ਬਦਲਾਅ ਆਵੇ, ਨਵੇਂ ਜਿਹੜੇ ਚਿਹਰੇ ਨੇ ਉਹ ਆਉਣ, ਜਿਹੜੇ ਪੰਥ ਦੀ, ਗੁਰੂ ਦੀ, ਬੰਦੀ ਸਿੰਘਾਂ ਦੀ, ਪੰਜਾਬ ਦੇ ਹੱਕਾਂ ਦੀ ਗੱਲ ਕਰਨ, ਉਹ ਲੋਕ ਚਾਹੁੰਦੇ ਨੇ।